ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਿਰਫ 3 ਕਸਰਤਾਂ ਤੁਹਾਡੇ ਲੱਕ ਦੇ ਦਰਦ ਲਈ। ਹਰ ਜ਼ਿੰਦਗੀ ਦੇ ਵਿੱਚ ਚੌਥੇ ਇਨਸਾਨ ਨੂੰ ਲੱਕ ਦੇ ਵਿੱਚ ਦਰਦ ਹੋ ਰਿਹਾ ਹੈ, ਕਿਉਂਕਿ ਆਪਣੇ ਕੰਮ ਕਰਨ ਦੇ ਤਰੀਕੇ ਔਰ ਖਾਣ ਪੀਣ ਦੇ ਤਰੀਕੇ ਇੰਨੇ ਬਦਲ ਗਏ ਹਨ ਕਿ ਆਪਣੇ ਲੱਕ ਦਰਦ ਹੋਣਾ ਇੱਕ ਆਮ ਜਿਹੀ ਗੱਲ ਹੋ ਗਈ ਹੈ। ਸੋ ਅਗਰ ਤੁਹਾਡੇ ਕਿਸੇ ਵੀ ਜਗ੍ਹਾ, ਮਤਲਬ ਲੰਬਰ ਲੈਵਲ ਤੇ, ਇਸ ਜਗ੍ਹਾ ਤੇ ਜਿਹੜੀ ਆਪਾਂ ਤੁਹਾਨੂੰ ਪਿਕਚਰ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਗਰ ਇਸ ਜਗ੍ਹਾ ਤੇ ਤੁਹਾਡੇ ਦਰਦ ਹੋ ਰਿਹਾ ਹੈ ਤਾਂ ਤੁਹਾਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਕਿਉਂਕਿ ਜਦੋਂ ਆਪਾਂ ਕੋਈ ਵੀ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਹਾਂ, ਆਪਣੀ ਲੰਬਰ ਸਪਾਈਨ ਸਟ੍ਰੇਟ ਹੋਣ ਲੱਗ ਜਾਂਦੀ ਹੈ, ਕਿਉਂਕਿ ਇਸ ਦਾ ਇੱਕ ਐਸ ਕਰਵਡ ਸ਼ੇਪ ਹੁੰਦੀ ਹੈ ਸਪਾਈਨ ਦੀ। ਜਦੋਂ ਸ਼ੇਪ ਚੇਂਜ ਹੋਏਗੀ, ਮੱਲੋ ਮੱਲੀ ਆਪਣੇ ਲੱਕ ਦੇ ਵਿੱਚ ਦਰਦ ਸ਼ੁਰੂ ਹੋਣਾ ਇੱਕ ਆਮ ਜਿਹੀ ਗੱਲ ਹੈ। ਕਈ ਵਾਰ ਲੱਕ ਤੋਂ ਦਰਦ ਸ਼ੁਰੂ ਹੋ ਕੇ ਆਪਣੇ ਲੱਤਾਂ ਦੇ ਵਿੱਚ ਦਰਦ ਜਾਣਾ ਲੱਗ ਜਾਂਦਾ ਹੈ। ਸੋ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਤਾਂ ਤੁਸੀਂ ਲੱਕ ਦੇ ਦਰਦ ਤੋਂ ਹਮੇਸ਼ਾ ਲਈ ਬਚ ਸਕਦੇ ਹੋ। ਇੱਕ ਤਾਂ ਆਪਾਂ ਤੁਹਾਨੂੰ ਦੱਸਾਂਗੇ ਬੈਠਣ ਦਾ ਕਿਹੜਾ ਤਰੀਕਾ ਹੋਣਾ ਚਾਹੀਦਾ ਹੈ, ਕੁਰਸੀ ਤੇ ਤੁਸੀਂ ਕਿਵੇਂ ਬੈਠਣਾ ਹੈ ਔਰ ਤੁਸੀਂ ਕਿਵੇਂ ਬੈੱਡ ਤੇ ਤੁਹਾਨੂੰ ਲੱਕ ਦਰਦ ਦੇ ਦੌਰਾਨ ਆਰਾਮ ਕਰਨਾ ਚਾਹੀਦਾ ਹੈ। ਹਮੇਸ਼ਾ ਜਦੋਂ ਵੀ ਤੁਹਾਡੇ ਲੱਕ 'ਚ ਦਰਦ ਹੈ, ਪਹਿਲਾਂ 3 ਤੋਂ 4 ਦਿਨ ਤਾਂ ਤੁਸੀਂ ਲੱਕ ਤੇ ਸੇਕ ਦਿਓ, ਉਦੋਂ ਬਾਅਦ ਇਹ ਕਸਰਤਾਂ ਸਾਡੇ ਵਾਲੀਆਂ ਕਰਨੀਆਂ ਸ਼ੁਰੂ ਕਰ ਦਿਓ, ਤੁਹਾਨੂੰ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ। ਔਰ ਹਮੇਸ਼ਾ ਤੁਹਾਡੇ ਜਦੋਂ ਵੀ ਲੱਕ 'ਚ ਜ਼ਿਆਦਾ ਦਰਦ ਹੈ, 1 ਤੋਂ 2 ਦਿਨ ਲਈ ਆਰਾਮ ਜ਼ਰੂਰ ਕਰੋ, ਕਿਉਂਕਿ ਬਹੁਤ ਚੀਜ਼ਾਂ ਰੈਸਟ ਕਰਨ ਨਾਲ ਹੀ, ਆਰਾਮ ਕਰਨ ਨਾਲ ਹੀ ਠੀਕ ਹੋ ਜਾਂਦੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਜੀ। ਇਸ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ Dr.Gursher Singh Saran ਦੇ ਨਾਮ ਤੇ। ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਅਸੀਂ ਹਫ਼ਤੇ ਦੇ ਵਿੱਚ 2 ਦਿਨ ਅਸੀਂ ਉੱਥੇ ਲਾਈਵ ਆਉਣ ਦੀ ਕੋਸ਼ਿਸ਼ ਕਰਦੇ ਹਾਂ ਔਰ ਉੱਥੇ ਤੁਹਾਡੇ ਪੁੱਛੇ ਗਏ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਔਰ ਸਾਡਾ YouTube channel ਯਾਨੀ ਕਿ Dr.Gursher Vlogs ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਸਨੈਪਚੈਟ ਤੇ Dr.Gursher Singh Saran ਨੂੰ ਫੋਲੋ ਕਰਨਾ ਨਾ ਭੁੱਲਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕੱਲ ਜਿਹੜੀ ਸਭ ਤੋਂ ਜ਼ਰੂਰੀ ਹੈ, ਹਮੇਸ਼ਾ ਆਪਣੀ ਕੁਰਸੀ ਉਹ ਰੱਖੋ ਜਿਸ ਦੇ ਵਿੱਚ ਲੰਬਰ ਲੈਵਲ ਤੇ ਆਪਣੀ ਸਪੋਰਟ ਹੋਵੇ ਇਸ ਜਗ੍ਹਾ ਤੇ। ਹੁਣ ਜਿਵੇਂ ਇਹ ਕੁਰਸੀ ਹੈ, ਇਹ ਤੇ ਸਪੋਰਟ ਨਹੀਂ ਹੈ, ਸੋ ਆਪਾਂ ਨੂੰ ਇਸ ਜਗ੍ਹਾ ਤੇ ਇੱਕ ਕੁਸ਼ਨ ਰੱਖਣਾ ਚਾਹੀਦਾ ਜਾਂ ਸਰਾਣਾ ਰੱਖਣਾ ਚਾਹੀਦਾ। ਕੁਸ਼ਨ ਆਪਾਂ ਇਸ ਜਗ੍ਹਾ ਤੇ ਰੱਖਣਾ, ਤੁਸੀਂ ਦੇਖੋ ਧਿਆਨ ਨਾਲ, ਇਸ ਜਗ੍ਹਾ ਤੇ ਆਪਾਂ ਕੁਸ਼ਨ ਰੱਖਣਾ ਔਰ ਇੱਦਾਂ ਆਪਾਂ ਹਮੇਸ਼ਾ ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ ਇੱਦਾਂ ਬੈਠ ਜਾਓ ਔਰ ਇੱਦਾਂ ਬਾਡੀ ਬਿਲਕੁਲ ਰਿਲੈਕਸ ਕਰ ਦਿਓ। ਤੁਸੀਂ 1 ਤੋਂ 2 ਮਿੰਟ ਹਰ 2-2 ਘੰਟੇ ਬਾਅਦ ਇੱਦਾਂ ਆਰਾਮ ਕਰਨਾ ਹੀ ਕਰਨਾ ਹੈ। ਇਸ ਨਾਲ ਕੀ ਹੋਏਗਾ, ਤੁਹਾਡੀ ਜਿਹੜੀ ਲੰਬਰ ਸਪਾਈਨ ਹੈ ਉਹ ਆਪਦੀ ਪੋਜੀਸ਼ਨ ਤੇ ਵਾਪਸ ਚਲੀ ਜਾਇਆ ਕਰੇਗੀ। ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ। ਇਹ ਹੋ ਗਈ ਤੁਹਾਡੀ ਸਭ ਤੋਂ ਜ਼ਰੂਰੀ ਜਾਣਕਾਰੀ ਹੈ। ਕੁਰਸੀ ਤੁਹਾਡੇ ਕੋਲ ਜਿਹੜੀ ਵੀ ਹੋਣੀ ਚਾਹੀਦੀ ਹੈ, ਤੁਸੀਂ ਆਫਿਸ ਲਈ ਖਰੀਦੋ, ਹਮੇਸ਼ਾ ਉਸ ਤੇ ਤੁਸੀਂ ਕੁਸ਼ਨ ਰੱਖਣਾ ਹੀ ਰੱਖਣਾ। ਪਹਿਲੀ ਜਿਹੜੀ ਕਸਰਤ ਹੋਏਗੀ ਆਪਾਂ 3-4 ਦਿਨ ਬਾਅਦ ਸ਼ੁਰੂ ਕਰਨੀ ਹੈ, ਹੌਟ ਪੈਕ ਦੇਣ ਤੋਂ ਬਾਅਦ। ਉਲਟੀ ਲੇਟ ਜਾਣਾ ਇੱਦਾਂ ਔਰ ਦੋਨੋਂ ਹੱਥ ਜਿਹੜੇ ਆਪਣੇ ਤੁਸੀਂ ਉਹ ਲੱਕ ਦੇ ਪਿੱਛੇ ਰੱਖ ਲੈਣੇ ਆ ਇੱਦਾਂ ਕਰਕੇ ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਆਪਾਂ ਹੋਲਡ ਕਰਾਂਗੇ 5 second, 1 2 3 4 5, then relax. ਬਿਲਕੁਲ ਹੱਥ ਸਾਈਡ ਤੇ ਕਰ ਦੇਣੇ ਆ, ਫਿਰ ਇੱਥੇ ਰੱਖਾਂਗੇ, ਫਿਰ ਉੱਪਰ ਉੱਠਣ ਦੀ ਕੋਸ਼ਿਸ਼, 1 2 3 4 5, ਫਿਰ ਨੀਚੇ ਰੱਖ ਦੇਣਾ, ਹੱਥ ਸਾਈਡ ਤੇ ਰੱਖ ਦੇਣੇ ਆ। ਅਗਰ ਤੁਹਾਤੋਂ ਇੱਥੇ ਹੱਥ ਰੱਖ ਕੇ ਨਹੀਂ ਹੋਏਗੀ ਤਾਂ ਤੁਸੀਂ ਇਹ ਹੱਥ ਸਾਈਡ ਤੇ ਵੀ ਇੱਦਾਂ ਰੱਖ ਕੇ ਇੱਦਾਂ ਵੀ ਉੱਠ ਸਕਦੇ ਹੋ। ਔਰ ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1 2 3 4 5, then relax. ਦੁਬਾਰਾ ਦੇਖੋ, 1 2 3 4 5, then relax. ਫਿਰ ਦੇਖੋ, 1 2 3 4 5, then relax. ਇਹ ਤੁਸੀਂ ਇੱਦਾਂ 10 ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਹੈ ਉਹ ਹੈਗੀ ਹੈ ਤੁਹਾਡੀ ਕੈਟ ਐਂਡ ਕੈਮਲ ਐਕਸਰਸਾਈਜ਼। ਜਿਹੜੀ ਪਹਿਲਾਂ ਵਾਲੀ ਐਕਸਰਸਾਈਜ਼ ਸੀਗੀ ਇਹ ਸੀਗੀ ਤੁਹਾਡੀ ਐਕਸਟੈਂਸ਼ਨ ਐਕਸਰਸਾਈਜ਼। ਹੁਣ ਇਹ ਕਸਰਤ ਲਈ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਆਪਾਂ ਫਿਗਰ ਆਫ 4 ਚ ਆਉਣ ਦੀ ਕੋਸ਼ਿਸ਼ ਕਰਨੀ, ਮਤਲਬ ਆਪਣੇ ਮੋਢਿਆਂ ਦੇ ਨੀਚੇ ਆਪਣੇ ਹੱਥ ਆ ਜਾਣਗੇ ਔਰ ਆਪਣੇ ਹਿੱਪ ਦੇ ਨੀਚੇ ਆਪਣੇ ਗੋਡੇ ਆ ਜਾਣਗੇ। ਪਹਿਲਾਂ ਆਪਾਂ ਬਣ ਜਾਣਾ ਕੈਟ, ਯਾਨੀ ਕਿ ਬਿੱਲੀ। ਇੱਦਾਂ ਤੁਸੀਂ ਦੇਖੋ ਬਿੱਲੀ ਦੀ ਪੋਜੀਸ਼ਨ ਇਹੀ ਹੁੰਦੀ ਹੈ। ਜਿਹੜਾ ਆਪਣਾ ਲੰਬਰ ਲੈਵਲ ਹੈ ਇਹ ਆਪਾਂ ਥੱਲੇ ਨੂੰ ਕਰ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਫਿਰ ਆਪਾਂ ਬਣਨਾ ਕੈਮਲ, ਪੂਰਾ ਉੱਪਰ ਚੱਕ ਦੇਣਾ ਇਹ ਚੀਜ਼ ਔਰ ਨੀਵੀਂ ਪਾ ਕੇ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ ਇੱਦਾਂ। ਤੁਸੀਂ ਦੇਖੋ ਗੋਡਿਆਂ ਦੇ ਵਿਚਾਲੇ ਦੇਖ ਰਹੇ ਹਾਂ ਔਰ ਉੱਪਰ ਚੱਕਤੀ ਚੀਜ਼। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, Then ਫਿਰ ਵਿੱਚ ਲੈ ਜਾਣੀ ਆ, ਫਿਰ ਹੋਲਡ ਕਰਾਂਗੇ 10 ਸੈਕਿੰਡ ਕੈਮਲ ਕੈਟ ਬਣ ਕੇ ਔਰ then 1 2 3 4 5 6 7 8 9 10। Then camel 1 2 3 4 5 6 7 8 9 10। Then relax, ਤੁਸੀਂ ਸਿੱਧੇ ਹੋ ਜਾਣਾ। ਇਸ ਨੂੰ ਤੁਸੀਂ 5 ਵਾਰੀ ਕੈਟ ਬਣਨਾ, 5 ਵਾਰੀ ਕੈਮਲ। ਇਹ ਹੋ ਗਈ ਤੁਹਾਡੀ ਸੈਕਿੰਡ ਐਕਸਰਸਾਈਜ਼। ਹੁਣ ਲਾਸਟ ਐਕਸਰਸਾਈਜ਼ ਆ, ਆਪਾਂ ਸਿੱਧੇ ਹੋ ਜਾਣਾ ਔਰ ਦੋਨੋਂ ਅੱਡੀਆਂ ਆਪਾਂ ਘੜੀਸ ਕੇ ਆਪਾਂ ਆਪਣੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। Then relax. ਅਗਰ ਤੁਹਾਤੋਂ ਉੱਪਰੋਂ ਨਹੀਂ ਪਕੜਿਆ ਜਾਏਗਾ, ਤੁਸੀਂ ਪਿੱਛੋਂ ਪਕੜ ਕੇ ਇੱਦਾਂ ਗੋਡੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10। Then relax, ਬਿਲਕੁਲ ਰਿਲੈਕਸ ਹੋ ਜਾਣਾ। ਇਹ ਕਸਰਤ ਨੂੰ ਵੀ ਤੁਸੀਂ ਪੂਰਾ ਗਿਣ ਕੇ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਲਾਸਟ ਐਕਸਰਸਾਈਜ਼। ਹਮੇਸ਼ਾ ਤੁਸੀਂ ਜਦੋਂ ਵੀ ਤੁਹਾਡੇ ਲੱਕ 'ਚ ਦਰਦ ਹੈ ਜਾਂ ਤੁਹਾਡੇ ਕਿਤੇ ਵੀ ਦਰਦ ਹੈ, ਤੁਸੀਂ 2 ਤੋਂ 3 ਦਿਨ ਰੈਸਟ ਜ਼ਰੂਰ ਕਰਨਾ। ਰੈਸਟ ਮਤਲਬ ਤੁਸੀਂ ਘਰ 'ਚ ਹੀ ਰਹਿਣਾ, ਇਹ ਨਹੀਂ ਵੀ ਬਿਲਕੁਲ ਬੈੱਡ 'ਤੇ ਲੇਟੇ ਰਹਿਣਾ। ਤੁਸੀਂ ਆਰਾਮ ਵੀ ਕਰੋ ਔਰ ਘਰ ਦਾ ਮਾੜਾ ਮੋਟਾ ਕੰਮ ਵੀ ਕਰੀ ਚੱਲੋ, ਜਿਸ ਨਾਲ ਕੀ ਹੈ ਤੁਹਾਡੇ ਮਸਲ ਰਿਲੈਕਸ ਹੋ ਜਾਣਗੇ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਤਿੰਨੋਂ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਲੱਕ ਦਰਦ ਤੋਂ ਆਪਣੇ ਆਰਾਮ ਪਾ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਸਾਰੇ ਜਣੇ ਆਪਣੇ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।